ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੋ ਰਿਹਾ, ਪਰ ਤੁਹਾਨੂੰ ਦੁਪਹਿਰਾ ਲੱਗ ਰਿਹਾ? ਬਿਲਕੁਲ ਨਹੀਂ ਦੁਪਹਿਰਾ ਲੱਗ ਰਿਹਾ ਹੈਗਾ, ਕਿਉਂਕਿ ਰੱਬ ਨੇ ਮੀਂਹ ਇੰਨਾ ਜ਼ਿਆਦਾ ਪਾਉਣਾ ਸ਼ੁਰੂ ਕੀਤਾ ਹੋਇਆ। ਹੁਣ ਤਾਂ ਫੇਰ ਵੀ ਘਟ ਗਿਆ, ਤੇ ਪਹਿਲਾਂ ਤਾਂ ਇੱਕਦਮ ਇੰਨਾ ਤੇਜ਼ ਦਬੜ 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 ਬਹੁਤ ਮੀਂਹ ਆਇਆ। ਹਾਏ ਹਾਏ, ਉਹ ਚੁੱਲ੍ਹਾ ਨਹੀਂ ਐਂ ਹੀ ਰਹਿ ਗਿਆ। ਭੱਜ ਕੇ ਜਾ ਕੇ ਪਹਿਲਾਂ ਚੁੱਲ੍ਹੇ ਪਰ ਪੱਲੀ ਉਹ ਕਰਕੇ ਆਵਾਂ, ਤਾਂ ਸਾਰਾ ਪੱਲੀ ਉੱਡ ਗਈ ਹਵਾ ਨਾਲ। ਹੋ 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 ਹੋ, ਭਿੱਜ ਗਈ ਮੀਂਹ 'ਚ। ਤੇ ਅੱਜ ਆਪਾਂ ਨੇ ਪਾਇਆ ਜੀ ਨਵਾਂ ਸੂਟ। ਅੱਜ ਹੈਗੇ ਨੇ ਗੜਬੜੇ। ਸਭ ਤੋਂ ਪਹਿਲਾਂ ਤਾਂ ਮੇਰੀ ਆਲ YouTube family ਨੂੰ ਹੈਪੀ ਗੜਬੜੇ। ਗੜਬੜੇ ਦੀ ਲੱਖ ਲੱਖ ਵਧਾਈਆਂ ਹੋਣ ਜੀ ਸਾਰਿਆਂ ਨੂੰ। ਪੂਰਨਮਾਸ਼ੀ ਅੱਜ ਜੀ, ਭਗਵਾਨ ਸ਼੍ਰੀ ਬਾਲਮੀਕ ਜੀ ਦਾ ਅੱਜ ਜਨਮ ਦਿਵਸ ਹੈ ਤੇ ਉਹਨਾਂ ਦੇ ਜਨਮ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਪਰ ਰੱਬ ਨੇ ਜਿਹੜਾ ਮੀਂਹ ਹੈ, ਪਤਾ ਨਹੀਂ ਕਿਉਂ ਇੰਨਾ ਪਾਇਆ ਹੋਇਆ ਹਨਾ। ਫਸਲਾਂ ਖੇਤਾਂ 'ਚ ਖੜੀਆਂ ਨੇ। ਸਾਡਾ ਟਰਾਲੀ ਵੱਢੀ ਇੱਕ ਆਹ ਖੜੀ ਹੈ ਇੱਥੇ। ਆ ਦੇਖੋ ਕਿੱਦਾਂ ਦੀ ਵੱਢੀ ਹੋਈ ਹੈ, ਮੀਂਹ ਕਰਕੇ ਸਰਦਾਰ ਜੀ ਲੈ ਕੇ ਨਹੀਂ ਗਏ ਹੈਗੇ ਖੇਤਾਂ 'ਚ। ਆ ਦੇਖੋ ਚਿੜੀਆਂ ਦਿਸ ਰਹੀਆਂ ਤੁਹਾਨੂੰ। ਇਹ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਜਦੋਂ ਨਾ, ਉਦੋਂ ਇੱਥੇ ਆ ਜਾਂਦੇ। ਛੋਟੇ ਛੋਟੇ ਬੱਚੇ ਨੇ ਚਿੜੀਆਂ ਦੇ, ਚਾਰ ਪੰਜ ਨੇ, ਇੱਕ ਉਹ ਵਿੱਚ ਬੈਠੀ ਹੈ। ਤੇ ਪੰਤਾਲੇ ਦੇਖੋ ਕਿੱਦਾਂ ਚੱਲ ਰਹੇ ਨੇ ਹਨਾ ਮੀਂਹ ਪੈਣ ਨਾਲ। ਪਾਪਾ ਜੀ, ਅੱਛਾ ਉਰੀ ਹੈ ਤੁਸੀਂ, ਸੌਂਏ ਨਹੀਂ ਨਾ, ਸੌਂ ਗਏ ਪਹਿਲਾਂ। ਬਈ ਇੱਕ ਤਾਂ ਸਾਡੀ ਲਾਈਟ ਖਰਾਬ ਹੋ ਗਈ, ਪਤਾ ਨਹੀਂ ਕੀ ਹੋ ਗਿਆ ਲਾਈਟ ਨੂੰ। ਲਾਈਟ ਦੇ ਨਾ ਇੱਕਦਮ ਉੱਥੇ ਟਰਾਂਸਫਾਰਮ ਕੋਲੇ ਨਾ ਪਟਾਕੇ ਜੇ ਪੈ ਗਏ ਬਹੁਤ ਜ਼ਿਆਦਾ, ਤੇ ਉੱਪਰੋਂ ਮੈਂ ਪਾਣੀ ਵੀ ਨਹੀਂ ਭਰਿਆ ਹੈਗਾ ਮੋਟਰ ਚਲਾ ਕੇ, ਤੇ ਟੈਂਕੀ ਪਤਾ ਨਹੀਂ ਆਪਣੀ ਖਾਲੀ ਨਾ। ਚੁੰਨੀ ਨਾ ਇਹ ਥੋੜੀ ਜਿਹੀ ਉਹ ਹੈ, ਜੋਰਜੱਟ ਜੀ ਦੇ ਵਿੱਚ ਲਾ ਲਓ, ਕਿਆ ਕਹਿੰਦੇ ਇਹਨੂੰ, ਪਰ ਇਹ ਚੁੰਨੀ ਕਰਕੇ ਹੀ ਸੂਟ ਲਿਆ ਮੈਂ। ਤੁਹਾਨੂੰ ਪੂਰਾ ਸੂਟ ਤੁਹਾਨੂੰ ਬਾਅਦ ਚ ਦਿਖਾਈ, ਵੈਸੇ ਮੈਂ ਤੁਹਾਨੂੰ ਦਿਖਾਇਆ ਹੋਇਆ ਸੂਟ, ਤੇ ਮੈਂ ਕਿਹਾ ਚਲੋ ਨਾਲ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਈਏ। ਬਸ ਰੋਟੀ ਪਾਣੀ ਦਾ ਨਵੇੜਿਆ ਸੀਗਾ ਮੈਂ, ਭਾਂਡੇ ਭੁੰਡੇ ਮਾਂਜ ਕੇ ਹਟੀ ਆਂ। ਕੀ ਕਰੀਏ ਕੀ ਨਾ ਕਰੀਏ ਹਨਾ। ਪਹਿਲਾਂ ਸਰਦਾਰ ਜੀ ਰਾਜਪੁਰੇ ਗਏ ਹੋਏ ਸੀਗੇ। ਸੱਚ ਉਹ ਕਰ ਲੈਂਦੇ, ਪਹਿਲਾਂ ਚੁੰਗੜਿਆਂ ਨੂੰ ਨਾ, ਦੀਵਿਆਂ ਨੂੰ ਪਾਣੀ ਦੇ ਵਿੱਚ ਪਾ ਲੈਂਦੇ ਥੋੜੀ ਜਿਹੀ ਦੇਰ, ਕਿਉਂਕਿ ਗੜਬੜੇ ਬਾਲਣੇ ਆਪਾਂ ਨੇ। ਇਹਨੇ ਡੁਬੋ ਕੇ ਰੱਖ ਦਿੰਦੇ ਇਹਦੇ ਵਿੱਚ। ਇਹ ਲਿਆ ਸੀਗਾ ਆਪਾਂ ਨੇ ਕਰੂਆ, ਇਹ ਹੋ ਗਿਆ ਕਰੂਏ ਦੀ ਦੋ ਠੁੱਠੀਆਂ, ਠੀਕ ਹੈ। ਸ਼ਾਮ ਨੂੰ ਦੇਣ ਆਇਆ ਸੀਗਾ ਭਾਈ। ਤੇ ਇਹ ਹੋ ਗਏ ਜੀ ਆਪਣੇ ਗੜਬੜੇ। ਗੜਬੜੇ ਦੀ ਠੁੱਠੀਆਂ ਮੈਨੂੰ ਲੱਗਦਾ ਇਹ ਛੋਟੀਆਂ ਨੇ ਕਰੂਏ ਦੀਆਂ।
ਤੇ ਇਹ ਹੈਗੇ ਨੇ ਚੂੰਬੜੇ, ਇਹਨਾਂ ਨੂੰ ਪਾਣੀ 'ਚ ਧੋ ਦਿੰਦੀ ਹਾਂ। ਘੰਟਾ ਕੁ ਸਾਰਾ ਇਹਦੇ ਵਿੱਚ ਡੁਬੋ ਕੇ ਰੱਖ ਦੂੰਗੀ, ਇੱਕ ਤਾਂ ਇਹ ਸੁੱਚੇ ਹੋ ਜਾਣਗੇ ਸਾਫ਼। ਇਹ ਹੈਗੇ ਨੇ ਗੜਬੜੇ, ਗੜਬੜੇ ਨੂੰ ਵੀ ਥੋੜੇ ਜਿਹੇ ਬਸ ਟੂਟੀ ਨੀਚੇ ਕਰ ਲਿਆ ਵਾ, ਇਹ ਸੁੱਚੇ ਜਿਹੇ ਹੋ ਜਾਣਗੇ ਜਿਵੇਂ ਧੋ ਕੇ। ਤੇ ਗੜਬੜੇ ਪਾ ਲਾਂਗੇ ਆਪਾਂ, ਠੀਕ ਹੈ। ਓਹੋ, ਰਾਖ ਸੀਗੀ ਉਹਦੇ ਵਿੱਚ, ਉਹ ਚੁੱਲ੍ਹੇ 'ਚੋਂ ਰਾਖ ਸਾਰੀ ਉਹਨੇ ਖੇਤਾਂ ਦੇ ਵਿੱਚ ਪਾਤੀ। ਵੈਸੇ ਜੇ ਇਹਨਾਂ ਨੂੰ ਪਾਣੀ 'ਚ ਭਿਓਇਆ ਤਾਂ ਇਹ ਉਹ ਹੋ ਜਾਣਗੇ, ਰੰਗ ਜਿਹਾ ਉਤਰੂਗਾ ਇਹਨਾਂ ਦਾ। ਨਹੀਂ, ਪੱਕਾ ਰੰਗ ਹੈ। ਇਹਦੇ ਨਾਲ ਹੀ ਐਂ ਧੋ ਦੇਵਾਂ, ਧੋ ਧੋ ਕੇ ਇੱਥੇ ਰੱਖ ਦੇਵਾਂ, ਥੋੜੇ ਸੁੱਕ ਜਾਣਗੇ। ਤੇ ਅੱਜ ਬਣਾਈ ਸੀਗੀ ਜੀ ਆਪਣੇ ਕਾਲੇ ਚਣਿਆਂ ਦੀ ਸਬਜ਼ੀ। ਉਦਮ ਨੂੰ ਛੁੱਟੀ ਸੀਗੀ ਅੱਜ। ਇੱਥੇ ਧੋ ਲਓ ਜੀ, ਇਹ ਧੋ ਕੇ ਰੱਖਦੇ ਆਪਣੇ ਗੜਬੜੇ ਵਗੈਰਾ। ਤੇ ਮੀਂਹ ਦੇਖੋ ਕਿੰਨਾ ਤੇਜ਼ ਆ ਗਿਆ, ਹੋਰ ਵੀ ਬਹੁਤ ਤੇਜ਼ ਆ ਗਿਆ ਮੀਂਹ। ਕੀ ਕਰੂਗਾ ਰੱਬ ਪਤਾ ਨਹੀਂ, ਇਸ ਵਾਰੀ ਤਾਂ ਬਾਹਲਾ ਬੁਰਾ ਹਾਲ ਹੋਇਆ ਪਿਆ। ਮੀਂਹ ਪੈ ਰਿਹਾ, ਬਾਹਲੀ ਟੈਨਸ਼ਨ ਹੋਈ ਪਈ ਹੈ ਵੀ ਦੱਸ ਪਤਾ ਨਹੀਂ ਕੀ ਬਣੂਗਾ ਕੀ ਨਹੀਂ। ਲਾਈਟ ਗਈ ਹੋਈ ਹੈ ਬਈ, ਲਾਈਟਾਂ ਬੰਦ ਕਰ ਦਈਏ ਆਪਾਂ ਪਹਿਲਾਂ, ਕਿਉਂਕਿ ਲਾਈਟ ਤੋਂ ਬਿਨਾਂ ਵੀਡੀਓ ਨਹੀਂ ਬਣਦੀ ਹੈ ਨਾ, ਤੇ ਲਾਈਟ ਹੈ ਵੀ ਨਹੀਂ। ਤੇ ਬਾਕੀ ਸਰਦਾਰ ਜੀ ਮੇਰੇ ਲੈ ਕੇ ਆਏ ਸੀਗੇ ਸਬਜ਼ੀਆਂ, ਉਹ ਵਾਲੀ ਲਾਈਟ ਚਲੋ ਬਾਅਦ ਚ ਬੰਦ ਕਰ ਦੂੰਗੀ। ਤੇ ਮੈਂ ਸੋਚ ਰਹੀ ਹਾਂ ਵੀ ਹਨਾ ਆਪਾਂ ਉਹ ਕਰ ਲਈਏ, ਆਹ ਰੂਈ ਲੈ ਕੇ ਆਈ ਹਾਂ ਮੈਂ ਵੀ ਬੱਤੀਆਂ ਵੱਟ ਲਈਏ ਥੋੜੀ ਜਿਹੀ। ਤੇ ਬਾਕੀ ਆਪਾਂ ਹਨਾ ਇਹ ਬੱਤੀਆਂ ਵੱਟ ਲਈਏ। ਪਹਿਲਾਂ ਆਪਣੀਆਂ ਮੰਮੀਆਂ, ਦਾਦੀਆਂ ਹਨਾ, ਮਤਲਬ ਚਲੋ ਮੈਂ ਆਪਣੀ ਦਾਦੀ ਤਾਂ ਦੇਖੇ ਨਹੀਂ ਹੈਗੇ, ਬੱਤੀਆਂ ਵੱਟਦੇ ਹੁੰਦੇ ਸੀਗੇ ਦੀਵਾਲੀ ਤੋਂ ਪਹਿਲਾਂ, ਮਹੀਨਾ ਮਹੀਨਾ ਪਹਿਲਾਂ ਬੱਤੀਆਂ ਵੱਟਣ ਲੱਗ ਜਾਂਦੇ ਸੀਗੇ ਵੀ ਬੱਤੀਆਂ ਵੱਟ ਲਓ, ਦੀਵਾਲੀ ਆ ਰਹੀ ਹੈ, ਤਿਉਹਾਰ ਆ ਰਹੇ ਨੇ ਹਨਾ। ਹੁਣ ਤੁਹਾਨੂੰ ਪਤਾ ਹੈ ਵੀ ਬੱਤੀਆਂ ਜਿਹੜੀ ਰੈਡੀਮੇਡ ਮਿਲ ਜਾਂਦੀਆਂ ਨੇ, ਵੱਟਣ ਦੀ ਘਰੇ ਲੋੜ ਹੀ ਨਹੀਂ ਪੈਂਦੀ ਹੈਗੀ। ਮੈਂ ਵੀ ਵਟਾਈਆਂ ਹੋਈਆਂ ਨੇ ਆਪਣੀ ਮੰਮੀ ਨਾਲ, ਜਿਵੇਂ ਕਹਿ ਨਹੀਂ ਦਿੰਦੇ ਵੀ ਸ਼ਰਤ ਲਾ ਕੇ ਵੱਟਦੇ ਸੀਗੇ ਵੀ ਆਹ ਇੰਨੀਆਂ ਬੱਤੀਆਂ ਮੇਰੀਆਂ, ਇੰਨੀਆਂ ਬੱਤੀਆਂ ਤੁਹਾਡੀਆਂ। ਤੇ ਬਾਕੀ ਜਿਹੜੀਆਂ ਭੈਣਾਂ ਮੰਮੀਆਂ ਦੀ ਉਮਰ ਦੀਆਂ ਨੇ, ਉਹਨਾਂ ਨੂੰ ਤਾਂ ਪਤਾ ਹੋਊਗਾ। ਵੈਸੇ ਚਲੋ ਮੈਨੂੰ ਵੀ ਇੰਨੀਆਂ ਵਧੀਆ ਵੱਟਣੀਆਂ ਨਹੀਂ ਆਉਂਦੀਆਂ, ਚਲੋ ਇਹ ਹੈ ਵੀ ਕੰਮ ਚੱਲ ਜੂਗਾ। ਮੈਂ ਕਿਹਾ ਚਲੋ ਪੰਜ ਸੱਤ ਬੱਤੀਆਂ ਵੱਟ ਕੇ ਰੱਖ ਲਵਾਂ ਹਨਾ, ਸ਼ਾਮ ਨੂੰ ਗੜਬੜੇ ਬਾਲਣੇ। ਫਿਰ ਐਟ ਏ ਟਾਈਮ ਤੇ ਉਧਰ ਇਹਨਾਂ ਦਾ ਆਪ ਰੌਲਾ ਪੈ ਜਾਂਦਾ ਵੀ ਅਸੀਂ ਇਹ ਕਰਨਾ, ਉਹ ਕਰਨਾ, ਫਟਾਫਟ ਰੋਟੀ ਦੇ ਦਿਓ। ਤੁਸੀਂ ਮੈਨੂੰ ਇਹ ਗੱਲ ਦੱਸਿਓ, ਉਹ ਪਾਣੀ ਨਹੀਂ ਮੈਂ ਲਾਇਆ ਹੋਇਆ ਹੱਥ ਨੂੰ, ਥੋੜਾ ਜਿਹਾ ਪਾਣੀ ਲਾ ਕੇ ਵਧੀਆ ਵੱਟ ਜਾਂਦੀ ਹੈ। ਵੀ ਜਦੋਂ ਕੋਈ ਤਿਉਹਾਰ ਹੁੰਦਾ, ਜਦੋਂ ਕੁਝ ਹੁੰਦਾ ਹੈ ਹਨਾ, ਵੀ ਤੁਹਾਡੇ ਘਰੇ ਵੀ ਕਾਹਲੀ ਪੈ ਜਾਂਦੀ ਹੈ ਇੱਕਦਮ ਵੀ ਹਾਂ ਫਟਾਫਟ ਕਰੋ, ਫਟਾਫਟ ਮੱਥਾ ਟੇਕ ਲਓ, ਅਸੀਂ ਐਂ ਕਰਨਾ, ਅਸੀਂ ਐਂ ਕਰਨਾ। ਸਾਡੇ ਘਰੇ ਤਾਂ ਵੀ ਬਹੁਤ ਕਾਹਲੀ ਪੈ ਜਾਂਦੀ ਹੈ। ਪਾਪਾ ਜੀ ਸਾਡੇ ਉਹਨਾਂ ਤੋਂ ਕਲਾਹੇ, ਉਦਮ ਇਹਨਾਂ ਤੋਂ ਕਲਾਹਾ, ਸਰਦਾਰ ਜੀ ਮੇਰੇ ਇਹਨਾਂ ਤੋਂ ਕਲਾਹੇ ਸਭ ਤੋਂ। ਮੈਂ ਖੇਤਾਂ 'ਚ ਜਾਣਾ, ਮੈਂ ਇਹ ਕਰਨਾ, ਮੈਂ ਉਹ ਕਰਨਾ ਹੈ, ਐਂ ਕਰੀ ਜਾਂਦੇ ਨੇ। ਦੇਖੀ, ਮੈਂ ਪਾਣੀ ਨਹੀਂ ਲੈ ਕੇ ਆਈ ਹੈਗੀ ਨਾਲ, ਨਹੀਂ ਥੋੜਾ ਥੋੜਾ ਪਾਣੀ ਲਾ ਕੇ ਨਾ ਬੱਤੀ ਐਨ ਵੱਟ ਹੋ ਜਾਂਦੀ ਹੈ। ਚਲੋ ਇੱਥੇ ਜੀ ਹੱਥ ਦੇ ਉੱਪਰ ਹੈਗਾ। ਆਹ ਦੇਖੋ, ਹੁਣ ਤਾਂ ਅਸੀਂ ਵੀ ਬੱਤੀਆਂ ਜਾਣੀ ਵੱਟੀਆਂ ਵਟਾਈਆਂ ਲੈ ਕੇ ਆਨੇ। ਇਹ ਆਪਣਾ ਪੁਰਾਣਾ ਤੁਸੀਂ ਲਾ ਲਓ ਵੀ ਹਨਾ ਕਲਚਰ ਹੈ, ਬੱਤੀਆਂ ਵੱਟਣਾ ਇੱਕ। ਹੁਣ ਜਿਹੜੇ ਅੱਜ ਕੱਲ੍ਹ ਦੇ ਜਵਾਕ ਨੇ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਬੱਤੀਆਂ ਹੁੰਦੀਆਂ ਕੀ ਚੀਜ਼ ਹੈ, ਵੀ ਕਿਵੇਂ ਇਹਨਾਂ ਨੂੰ ਵੱਟਦੇ ਆ। ਜਿਹੜੀਆਂ ਸਾਡੀਆਂ ਦਾਦੀਆਂ, ਨਾਨੀਆਂ, ਮੰਮੀਆਂ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਸੀ, ਕਿਉਂਕਿ ਉਸ ਟਾਈਮ ਕਿਹੜੇ ਇੰਨੇ ਜ਼ਿਆਦਾ ਸਹੂਲਤਾਂ ਹੁੰਦੀਆਂ ਸੀਗੀਆਂ ਨਾ, ਹਨਾ, ਬਾਜ਼ਾਰੋਂ ਮਤਲਬ ਕਿ ਆਪਣਾ ਖਰਚਾ ਬਚਾਉਂਦੇ ਸੀਗੇ ਵੀ ਘਰੇ ਕੋਟਨ ਲਿਆਉਂਦੇ ਸੀਗੇ, ਵੱਟ ਲੈਂਦੇ ਹੁੰਦੇ ਸੀਗੇ। ਹੁਣ ਤਾਂ ਹਰ ਇੱਕ ਚੀਜ਼ ਰੈਡੀਮੇਡ ਮਿਲ ਜਾਂਦੀ ਹੈ, ਕੋਈ ਵੀ ਸਮਾਨ ਲੈ ਲਓ ਤੁਸੀਂ। ਪਹਿਲਾਂ ਫੁਲਕਾਰੀਆਂ ਬਾਗ ਆਪ ਕੱਢਦੀਆਂ ਹੁੰਦੀਆਂ ਸੀਗੀਆਂ ਘਰੇ, ਹਨਾ। ਮੈਂ ਵੀ ਫੁਲਕਾਰੀ ਕੱਢੀ ਹੋਈ ਆ ਆਪਣੀ, ਨਾ ਸੌਰੀ ਮੇਰੀ ਨਹੀਂ ਹੈਗੀ, ਮੇਰੀ ਭਰਜਾਈ ਦੀ ਕੱਢੀ ਸੀਗੀ ਅਸੀਂ। ਫਿਰ ਮੈਂ ਲੈਸ ਵਗੈਰਾ ਵੀ ਆਪੇ ਲਾਈ ਸੀਗੀ ਹਨਾ ਉਹਨੂੰ। ਤੇ ਹੁਣ ਨਾ ਮੇਰਾ ਦਿਲ ਕਰ ਰਿਹਾ ਵੀ ਮੈਂ ਨਾ ਇੱਕ ਸੂਟ ਕੱਢਾਂ ਆਪਣਾ। ਮੈਂ ਸਗੋਂ ਆਰੀ ਲੱਭ ਵੀ ਲਈ, ਮੈਨੂੰ ਆਰੀ ਨਹੀਂ ਹੁੰਦੀ ਹੈਗੀ ਜਿਹੜੀ ਆਪਾਂ ਆਰੀ ਵਰਕ ਕਰਦੇ ਆਂ ਜਿਹਨੂੰ ਕਹਿੰਦੇ ਆ, ਉਹ ਮੇਰੇ ਕੋਲ ਹੈਗੀ ਸੀਗੀ, ਮੈਂ ਆਪਣੀ ਮੰਮੀ ਤੋਂ ਲੈ ਵੀ ਆਈ ਸੀ, ਪਰ ਮੈਨੂੰ ਨਾ ਲਿਫਾਫਾ ਨਹੀਂ ਲੱਭਿਆ ਹੈਗਾ। ਦੇਖਦੀ ਮੈਂ ਉੱਧਰਲੇ ਬੈੱਡ 'ਚ ਦੇਖਦੀ ਸ਼ਾਇਦ ਉੱਧਰ ਹੋਵੇ। ਮੇਰਾ ਬਹੁਤ ਦਿਲ ਕਰ ਰਿਹਾ, ਮੇਰੇ ਕੋਲ ਨਾ ਜਦੋਂ ਮੈਂ ਫੋਨ ਖੋਲਦੀ ਹਾਂ ਮੇਰੇ ਕੋਲ ਸੂਟ ਕਢਾਈਆਂ ਕੱਢਣੀਆਂ ਮਤਲਬ ਕਿ ਬਹੁਤ ਜ਼ਿਆਦਾ ਆ ਰਹੇ ਨੇ। ਮੇਰਾ ਦਿਲ ਕਰਦਾ ਵੀ ਮੈਂ ਇੱਕ ਸੂਟ ਆਪਣਾ ਕੱਢਾਂ ਹਨਾ, ਤੇ ਨਾਲੇ ਤੁਹਾਨੂੰ ਦਿਖਾਉਂਗੀ ਵੀ ਮੈਂ ਸੂਟ ਕੱਢ ਲੈਂਦੀ ਹਾਂ ਜਾਂ ਕਿੱਦਾਂ ਦਾ, ਤੁਸੀਂ ਦੱਸਿਓ ਹਨਾ ਵੀ ਵਧੀਆ ਹੋਊਗਾ ਜਾਂ ਨਹੀਂ। ਸਲਾਹ ਕਰ ਰਹੀ ਹਾਂ ਹਜੇ ਤਾਂ। ਮਤਲਬ ਕਿ ਮੈਂ ਸਰਦਾਰ ਜੀ ਨੂੰ ਕਹਿ ਰਹੀ ਸੀ, ਮੈਂ ਕਿਹਾ ਮੈਨੂੰ ਅੱਡਾ ਲਿਆਉਣ ਦਿਓ। ਕਹਿੰਦੇ ਮੰਗ ਲੈ ਕਿਸੇ ਤੋਂ ਅੱਡਾ, ਸਾਡੇ ਕੋਲ ਵੀ ਸੀਗਾ, ਕਹਿੰਦੇ ਅਸੀਂ ਦਰੀਆਂ ਬਣਾਉਂਦੇ ਹੁੰਦੇ ਸੀਗੇ। ਮੈਂ ਕਿਹਾ ਉਹ ਵਾਲਾ ਨਹੀਂ, ਤੁਸੀਂ ਦੇਖਿਆ ਨਹੀਂ ਹੈਗਾ। ਮੈਂ ਆਪਣੇ ਪੇਕੇ ਪਿੰਡ ਕੱਢੀ ਸੀਗੀ ਕਢਾਈ, ਮੇਰੇ ਸੂਟ ਸੀਗਾ ਪਿੰਕ ਜਿਹੇ ਕਲਰ ਦਾ ਸੀਗਾ। ਮੈਂ ਆਪਣੇ ਬਰਾਤ, ਮਤਲਬ ਕਿ ਬਰਾਤ ਕਹਿੰਦੀ, ਮੇਲ ਵਾਲੇ ਦਿਨ ਵੀ ਪਾਇਆ ਸੀਗਾ ਮੈਂ ਆਪਣੀ ਜੋ ਆਪਣੇ ਵਿਆਹ 'ਚ ਪਾਇਆ ਸੀਗਾ ਮੇਲ ਵਾਲੇ ਦਿਨ। ਤੇ ਮੇਰੀ ਮੰਮੀ ਦਾ ਸੀਗਾ ਐਦਾਂ ਦਾ ਡਾਰਕ ਗ੍ਰੀਨ ਜਿਹਾ ਨਾ, ਐਦਾਂ ਦਾ ਮਹਿੰਦੀ ਜਿਹੇ ਰੰਗਾ ਸੀਗਾ, ਆਪਣੀ ਮੰਮੀ ਦਾ ਕੱਢਿਆ ਸੀਗਾ ਮੈਂ ਇੱਕ ਸੂਟ, ਬਹੁਤ ਵਧੀਆ ਲੱਗਿਆ ਮੈਨੂੰ ਕੱਢਿਆ ਹੋਇਆ। ਤੇ ਹੁਣ ਮੇਰਾ ਬਹੁਤ ਮਨ ਹੈ ਵੀ ਮੈਂ ਇੱਕ ਸੂਟ ਕੱਢਾਂ, ਪਰ ਕੰਮ ਕਾਰ ਕਰਕੇ ਮੈਨੂੰ ਇਹ ਹੋ ਜਾਂਦਾ ਵੀ ਕੱਢ ਵੀ ਹੋ ਜਾਊਗਾ, ਪਰ ਮੈਂ ਇਹ ਸੋਚਦੀ ਹਾਂ ਕੋਈ ਗੱਲ ਨਹੀਂ, ਕਿਹੜਾ ਜ਼ਰੂਰੀ ਹੈ ਵੀ ਹੁਣ ਹੀ ਕੱਢ ਕੇ ਪਾਉਣਾ, ਵੀ ਹੌਲਾ ਹੌਲਾ ਕੱਢੀ ਜਾਊਂਗੀ, ਜਿੰਨਾ ਕੁ ਟਾਈਮ ਲੱਗੂਗਾ ਉਨੇ ਕੁ ਟਾਈਮ 'ਚ ਕੱਢ ਲਿਆ ਕਰੂੰਗੀ। ਦੇਖਾਂ ਕਿੰਨੀਆਂ ਬੱਤੀਆਂ ਹੋ ਗਈਆਂ, 7 ਬੱਤੀਆਂ ਹੋ ਗਈਆਂ, ਵਾਧੂ ਨੇ। ਲੋ ਜੀ, ਗੜਬੜਿਆਂ ਵਾਸਤੇ ਆਪਾਂ ਨੇ ਬੱਤੀਆਂ ਵੱਟ ਲਈਆਂ। ਤੇਲ ਇਹਨਾਂ 'ਚ ਸ਼ਾਮ ਨੂੰ ਹੀ ਪਾ ਦੂੰਗੀ ਮੈਂ। ਤੇ ਬਈ ਸਾਡੇ ਪਾਪਾ ਜੀ ਨੂੰ ਤਾਂ ਬਹੁਤ ਠੰਡ ਲੱਗ ਰਹੀ, ਪਾਪਾ ਜੀ ਕਹਿੰਦੇ ਮੈਨੂੰ ਕੋਟ ਕੂਟ ਕੱਢ ਦੇ। ਪਾਪਾ ਜੀ ਨੂੰ ਆਪਾਂ ਨੇ ਕੋਟ ਕੱਢ ਕੇ ਦੇਤੇ, ਮਤਲਬ ਕਿ ਵਿਆਹ ਦੇ ਦੁਪੱਟੇ ਨੇ। ਆ ਦੇਖੋ, ਇਹ ਹੈਗਾ ਮੇਰੀ ਮੁਰਦੀ ਗੱਡੀ ਵਾਲਾ ਦੁਪੱਟਾ, ਮੇਰੇ ਸਹੁਰਿਆਂ ਵੱਲ ਦਾ ਹਨਾ। ਦੇਖੋ ਹੁਣ ਇਹਨਾਂ ਵਰਕ ਦਾ ਇਹਦਾ ਬਹੁਤ ਜ਼ਿਆਦਾ ਉਹ ਚੱਲ ਰਿਹਾ, ਜਿਵੇਂ ਹੁਣ ਹੈਵੀ ਹੈਵੀ ਦੁਪੱਟੇ ਹਨਾ ਵੀ ਚੱਲ ਰਹੇ ਨੇ। ਤੇ ਪਹਿਲਾਂ ਮੈਂ ਇਹਦੇ ਨਾਲ ਸੂਟ ਸਿਲਾਈ ਕਰਾਇਆ ਸੀਗਾ ਕੋਟਨ ਜੇ ਦਾ ਹਨਾ, ਗ੍ਰੇਸ ਕੋਟਨ ਦਾ। ਉਹ ਨਾ ਮੈਨੂੰ ਸੂਟ ਇੰਨਾ, ਜਿਵੇਂ ਆਪਾਂ ਕਹਿ ਦਿੰਦੇ ਵੀ ਆਪਾਂ ਕਿਸੇ ਟੇਲਰ ਤੋਂ, ਕੋਈ ਕੋਈ ਟੇਲਰ ਇਦਾਂ ਦਾ ਹੁੰਦਾ, ਉਹ ਨਾ ਮੈਂ ਕਿਸੇ ਹੋਰ ਟੇਲਰ ਤੋਂ ਸਿਲਾਈ ਕਰਾਇਆ ਸੀਗਾ ਉਦੋਂ, ਜਾਣੀ ਕਿ ਮੈਨੂੰ ਜਿਹੜੀ ਮੇਰੀ ਹੁਣ ਟੇਲਰ ਆ ਉਹ ਨਹੀਂ ਮਿਲੀ ਸੀਗੀ ਹਨਾ। ਉਹ ਨਾ ਸੂਟ ਉਹਨਾਂ ਨੇ ਮਤਲਬ ਕਿ ਇੱਥੋਂ ਜੀ ਨਾ ਬਾਹਲਾ ਤੰਗ ਕਰਤੇ ਸੀਗਾ। ਹੁਣ ਮੈਂ ਸੋਚ ਰਹੀ ਹਾਂ ਵੀ ਮੈਂ ਇਹਦੇ ਨਾਲ ਦਾ ਮਿਲਾ ਕੇ ਸਕਿਨ ਕਲਰ ਦਾ ਸੂਟ ਲੈ ਕੇ ਐਦਾਂ ਦੇ ਨਾ ਜਾਂ ਫੁੱਲ ਪਾ ਲਵਾਂ ਤੇ ਜਾਂ ਉਹਦੇ ਉੱਪਰ ਮਤਲਬ ਕਿ ਐਦਾਂ ਚਾਕਾਂ ਦੇ ਕੱਲਾ ਵਰਕ ਕਰ ਲਵਾਂ ਹਨਾ। ਆ ਦੇਖੋ, ਹੁਣ ਦਿਖਾਨੀ ਆ ਤੁਹਾਨੂੰ। ਇਹ ਮੇਰੀ ਬਰੀ ਦਾ ਸੂਟ ਹੈ ਵਿਆਹ ਵਾਲਾ। ਮੈਂ ਸੋਚ ਰਹੀ ਵੀ ਮੈਂ ਇਹਦੇ ਨਾਲ ਸੂਟ ਸਿਲਾਈ ਕਰਾਵਾਂ। ਦੇਖੋ, ਮੇਰੀ ਵਰੀ ਦਾ 14 ਸਾਲ, 13 14 ਸਾਲ ਪੁਰਾਣਾ ਹਨਾ ਸੂਟ ਦਾ ਦੁਪੱਟਾ। ਮਤਲਬ ਇਹ ਸੂਟ ਵੀ ਮੇਰੇ ਕੋਲ ਪਿਆ ਏ, ਪਰ ਉਹ ਸੂਟ ਕਿੱਥੇ ਆਉਣਾ। ਉਦੋਂ ਤਾਂ ਮੈਂ ਜਮਾਂ ਡੱਕੇ ਵਰਗੀ ਹੁੰਦੀ ਸੀਗੀ, ਪਤਲੀ ਜੀ। ਤੁਸੀਂ ਮੈਨੂੰ ਇੱਕ ਸਲਾਹ ਦਿਓ ਮੇਰੀ ਭੈਣਾਂ ਹਨਾ, ਵੀ ਮੈਂ ਇਹਦੇ ਨਾਲ ਸੂਟ ਸਿਲਾਈ ਕਰਾਵਾਂ ਜਾਂ ਨਾ ਕਰਾਵਾਂ, ਕਿਹੜੇ ਕਲਰ ਦਾ ਕਰਾਵਾਂ ਤੇ ਐਦਾਂ ਦਾ ਵਰਕ ਕਰ ਲੂੰਗੀ ਚਾਕਾਂ ਦੇ, ਅਗਲੇ ਪੱਲੇ ਤੇ ਤੇ ਪਿਛਲੇ ਪੱਲੇ ਦੇ ਵੈਸੇ ਆਈ ਹਨਾ, ਤੇ ਗਲੇ ਦੇ ਕਰ ਲੂੰਗੀ ਜਾਂ ਹਨਾ, ਵੀ ਵਧੀਆ ਲੱਗੂਗਾ ਕਰਿਆ ਹੋਇਆ। ਇੱਕ ਇਹ ਸੂਟ ਸੀਗਾ, ਦੁਪੱਟੇ ਤਾਂ ਬਹੁਤ ਹੈਵੀ ਹੈਵੀ ਸੀਗੇ, ਪਰ ਉਹੀ ਗੱਲ ਹੈ ਹਨਾ, ਉਦੋਂ ਇੰਨਾ ਅੱਖਾਂ ਕਹਾਣੀ ਚੱਜ ਨਹੀਂ ਹੁੰਦਾ ਹੈਗਾ ਵੀ ਹਾਂ ਅਸੀਂ ਇਹ ਸੂਟ ਰੱਖ ਲਾ। ਦੇਖੋ, ਇਹ ਵੀ ਕਿੰਨਾ ਹੈਵੀ ਦੁਪੱਟਾ। ਇਹ ਦੁਪੱਟੇ ਨਾਲ ਦਾ ਜਿਹੜਾ ਆਪਾਂ ਨੇ ਸੂਟ ਹੁਣ ਸਿਲਾਈ ਕਰਵਾਇਆ ਨਾ, ਜੇ ਆਪਾਂ ਇਹਦੇ ਨਾਲ ਮਹਿਰੂਨ ਕਲਰ ਦਾ ਸੂਟ ਪਾਈਏ, ਬਹੁਤ ਜਚੂਗਾ ਇਹਦੇ ਨਾਲ, ਕਿਉਂਕਿ ਕਲਰ ਇਹ ਬਹੁਤ ਜ਼ਿਆਦਾ ਸੋਹਣਾ ਹੈ। ਇਹ ਵੀ ਮੇਰੇ ਸਹੁਰੇ ਦਾ ਸੂਟ ਹੈ। ਇੱਕ ਮੇਰੇ ਕੋਲ ਇਹਦੇ ਕੋਕੋ ਕਲਰ ਜੇ, ਡਾਰਕ ਬਰਾਊਨ ਜੇ ਕਲਰ ਦਾ ਦੁਪੱਟਾ ਪਿਆ। ਉਹ ਕਲਰ ਮੈਨੂੰ ਇੰਨਾ ਪਸੰਦ ਨਹੀਂ ਸੀਗਾ, ਪਰ ਮੈਂ ਉਹ ਵੀ ਸੂਟ ਜਿਹੜੀ ਸਿਲਾਈ ਕਰਾ ਲਿਆ ਸੀਗਾ। ਦੇਖੋ, ਪਹਿਲੇ ਮੈਂ ਸੋਚਦੀ ਸੀਗੀ ਵੀ ਆਹ ਸੂਟ ਦੀ ਨਾ ਮੈਂ ਉਹ ਕਰਾ ਲੈਂਦੀ ਆ, ਕਮੀਜ਼ ਬਣਾ ਲੈਂਦੀ ਆ, ਕੁੜਤੀ ਟਾਈਪ ਐਦਾਂ ਜਿਵੇਂ ਗਲੇ ਤੋਂ ਕਰਕੇ ਹਨਾ, ਪਰ ਇਹ ਨਹੀਂ ਲੋਟ ਆਣੀ ਸੀਗੀ। ਫਿਰ ਹੁਣ ਆ ਤੇ ਮੈਂ ਬੈੱਡ ਖੋਲ ਕੇ ਆਰੀ ਲੱਭ ਰਹੀ ਸੀਗੀ, ਮੈਨੂੰ ਨਾ ਉਦੋਂ ਇਹ ਸੂਟ ਮਤਲਬ ਕਿ ਦੁਪੱਟਾ ਲੱਭ ਗਿਆ। ਮੈਨੂੰ ਬਹੁਤ ਪਿਆਰਾ ਲੱਗਦਾ ਸੀਗਾ ਇਹਦਾ ਦੁਪੱਟਾ ਵੀ। ਤੁਹਾਨੂੰ ਸਿਰ ਤੇ ਲੈ ਕੇ ਦਿਖਾਵਾਂ। ਦੇਖ ਲਓ, ਮੇਰੇ ਵਿਆਹ ਦੇ ਦੁਪੱਟੇ ਪਏ। ਇੱਕ ਔਰੇਂਜ ਕਲਰ ਦਾ ਸੂਟ ਸੀਗਾ ਮੇਰੇ ਕੋਲ, ਉਹ ਦੁਪੱਟਾ ਪਤਾ ਨਹੀਂ, ਉਹ ਵੀ ਬਹੁਤ ਹੈਵੀ ਦੁਪੱਟਾ ਸੀਗਾ ਹਨਾ। ਆਹ ਦੇਖੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ? ਮੈਨੂੰ ਤਾਂ ਵੀ ਬਹੁਤ ਸੋਹਣਾ ਲੱਗ ਰਿਹਾ ਇਹ। ਤੁਸੀਂ ਦੱਸਿਓ ਵੀ ਇਹਦੇ ਨਾਲ ਮਹਿਰੂਨ ਕਲਰ ਦਾ ਉਹ ਲਵਾਂ ਸੂਟ ਜਾਂ ਗ੍ਰੀਨ ਕਲਰ ਦਾ ਤਾਂ ਨਹੀਂ ਵੈਸੇ ਸੋਹਣਾ ਲੱਗਣਾ ਹੈਗਾ, ਮਹਿਰੂਨ ਜੇ ਕਲਰ ਦਾ ਸੋਹਣਾ ਲੱਗੂਗਾ, ਜਾਂ ਫਿਰ ਗ੍ਰੀਨ ਕਲਰ ਦਾ ਸੂਟ ਲੈ ਕੇ ਉਹੀ ਗੱਲ ਹੈ ਵੀ ਜਿਹੜੀ ਇਹ ਤੇ ਆਹ ਪਾਏ ਹੋਏ ਨੇ ਡੋਟਸ, ਜਾਂ ਉਹ ਪਾ ਲਵੇ ਗ੍ਰੀਨ ਕਲਰ ਦਾ ਸੂਟ ਲੈ ਕੇ, ਜਾਂ ਫਿਰ ਐਦਾਂ ਕੁਛ ਹਨਾ ਵਰਕ ਕਰ ਲਵੇ। ਮਤਲਬ ਕਿ ਐਨ ਪੂਰਾ, ਆ ਦੇਖੋ, ਐਨ ਪੂਰਾ ਹੈਵੀ ਵਰਕ ਕੀਤਾ ਹੋਇਆ ਹੈ ਪੈਚ ਕਰਕੇ ਹਨਾ, ਐਨ ਪੂਰੇ ਕੱਟ ਦਾਣਾ ਤੇ ਮੋਤੀ ਲਾਏ ਹੋਏ ਨੇ। ਆ ਦੇਖੋ, ਐਨ ਫੁੱਲ ਵਧੀਆ ਬਣਾਇਆ ਹੋਇਆ। ਦੇਖੋ, ਆਹ ਦਿਸ ਰਿਹਾ ਤੁਹਾਨੂੰ, ਆਹ ਪੈਚ ਵਰਕ ਕੀਤਾ ਹੋਇਆ ਸ਼ਨੀਲ ਦਾ ਪੈਚ ਲਾ ਕੇ, ਫੇਰ ਆਹ ਦੇਖੋ ਆਹ ਬਣਾਇਆ ਹੋਇਆ ਹੈ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, 6:30 ਵੱਜ ਰਹੇ ਨੇ। ਬੱਦਲ ਦੇਖੋ ਕਿਸ ਤਰ੍ਹਾਂ ਹਜੇ ਵੀ ਘੁਲਿਆ ਖੜਿਆ ਤੇ ਪਾਣੀ ਬਹੁਤ ਹੋ ਗਿਆ ਖੇਤਾਂ 'ਚ, ਮੀਂਹ ਕਾਫੀ ਜ਼ਿਆਦਾ ਪੈ ਗਿਆ। ਠੰਡ ਲੱਗ ਰਹੀ ਹੈ, ਠੰਡ ਬਸ ਹੋ ਗਈ ਸਮਝ ਲਓ, ਅੱਜ ਤੋਂ ਸ਼ੁਰੂ ਹੈ ਠੰਡ। ਠੰਡ ਇੱਕਦਮ ਐ ਲੱਗ ਰਿਹਾ, ਹਾਏ ਸਾਡੇ ਤਾਂ ਖੇਤ ਭਰਿਆ ਪਿਆ ਹੈ ਪਾਣੀ ਨਾਲ। ਪਾਪਾ ਜੀ ਨੇ ਸਾਡੇ ਨੇ ਰੌਣੀ ਕਰਾਤੀ ਬਈ ਉਹ ਕਰ ਲਾਂਗੇ ਦੁਬਾਰੇ ਖੇਤ ਨੂੰ। ਹਾਏ ਠੰਡ ਲੱਗਦੀ ਮੈਨੂੰ ਤਾਂ। ਆ ਦੇਖੋ ਕਿੰਨਾ ਜ਼ਿਆਦਾ ਪਾਣੀ ਪਾਣੀ ਖੜਿਆ ਹੈ। ਕਿੱਥੇ ਅਸੀਂ ਬਰਸੀਨ ਬੀਜਣੀ ਸੀਗੀ ਇੱਧਰ, ਉਹ ਉਹਨਾਂ ਦੇ ਖੇਤਾਂ 'ਚ ਬਰਸੀਨ ਉਹ ਮਰ ਜਣੀ, ਉੱਧਰ ਬੀਜੀ ਹੋਈ ਹੈ ਦੂਜੀ ਸਾਈਡ। ਠੰਡ ਠੰਡ ਠੰਡ, ਬਸ ਠੰਡ ਸਟਾਰਟ ਹੈ ਹੁਣ ਤੋਂ ਸਮਝ ਲਓ। ਬਸ ਮੈਂ ਹੁਣ ਸੇਮੀਆਂ ਬਣਾਉਂਗੀ। ਸਰਦਾਰ ਜੀ ਨੇ ਮੇਰੇ ਗਏ ਹੋਏ ਨੇ, ਊਧਮ ਤੇ ਸਰਦਾਰ ਜੀ ਦੋਨੇ ਗਏ ਹੋਏ ਨੇ। ਠੰਡ ਲੱਗ ਰਹੀ ਹੈ। ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਰਹਿਰਾਸ ਸਾਹਿਬ ਦਾ, ਤੇ ਆਪਣੀ ਕਿਆਰੀਆਂ 'ਚ ਵੀ ਬਹੁਤ ਪਾਣੀ ਖੜ ਗਿਆ ਸੀਗਾ। ਮੈਨੂੰ ਤਾਂ ਪਹਿਲਾਂ ਨਹੀਂ ਮੈਨੂੰ ਠੰਡ ਲੱਗ ਰਹੀ ਸੀਗੀ, ਹੁਣ ਠੰਡ ਲੱਗ ਰਹੀ ਹੈ। ਮੌਸਮ ਚੇਂਜ ਹੋ ਗਈ, ਜਾਣੀ ਕਿ ਜਿਹੜਾ ਇਹ ਮੀਂਹ ਹੈ, ਇਹ ਮੀਂਹ ਪੈਣ ਨਾਲ ਨਾ ਮੌਸਮ 'ਚ ਬਹੁਤ ਫਰਕ ਪੈ ਗਿਆ। ਆ ਦੇਖੋ, ਮੈਂ ਤੁਹਾਨੂੰ ਦੂਜਾ ਕੈਮਰਾ ਕਰਕੇ ਦਿਖਾਨੀ ਹੈ। ਸੱਚੀ ਹੁਣ ਤਾਂ ਕੋਟੀਆਂ ਸਵੈਟਰ ਕੱਢਣੇ ਪੈਣੇ ਆ। ਆਹ ਇਹ 'ਚ ਵੀ ਪਾਣੀ ਭਰ ਗਿਆ ਸੀਗਾ, ਉਹ ਉੱਥੋਂ ਦੀ ਇਹਦੇ ਕੱਟ ਮਰਵਾਇਆ ਏ। ਤੇ ਆਹ ਵਾਲੀ ਕਿਆਰੀਆਂ 'ਚ ਵੀ ਮੈਂ ਕਿਹਾ ਵੀ ਉਹ ਕਰਦੇ ਵੀ ਪਾਣੀ ਨਿਕਲ ਜੂਗਾ। ਆ ਦੇਖੋ, ਨਹੀਂ ਤਾਂ ਇਹ ਸਾਰੀਆਂ ਮਰ ਜਾਣੀਆਂ ਸੀਗੀਆਂ। ਪਾਪਾ ਜੀ, ਠੰਡ ਬਹੁਤ ਹੋ ਗਈ। ਸਾਡੇ ਪਾਪਾ ਜੀ ਨੇ ਤਾਂ ਭਾਈ ਜੈਕਟ ਵੀ ਕੱਢ ਲਈ ਹੈ। ਆ ਇਸ ਮੀਂਹ ਤੇ ਹੁਣ ਬਸ ਮੈਨੂੰ ਤਾਂ ਆਪ ਬਹੁਤ ਠੰਡ ਲੱਗ ਰਹੀ ਹੈ ਬਾਹਰ। ਕੱਢੀਏ ਛੋਲਾ ਛੁੱਲਾ।
ਦੂਈ ਜਾਕਟ ਵੀ ਦੇਖੋ, ਇੱਕ ਜਾਕਟ ਲੈਣੀ ਜੱਸੂ ਕੇ ਵਿਆਹ ਨੂੰ। ਬਾਕੀ ਕੱਪੜੇ ਤਕਰੀਬਨ ਠੀਕ ਹੀ ਹੈ।
ਲੋ ਵੀ ਸਾਡੇ ਪਾਪਾ ਜੀ ਦਾ ਕੋਟੀ ਆਪਣਾ ਆਹ ਪਾਈ ਫਿਰ ਰਹੇ ਆ। ਠੰਡ ਆ ਗਈ ਸਾਡੇ ਵੰਡੇ ਦੀ ਤਾਂ, ਪਰ ਮੈਨੂੰ ਵੀ ਲੱਗ ਰਹੀ ਹੈ। ਹੈਂ? ਪਾਣੀ ਪੈ ਗਿਆ ਪਲੱਗ 'ਚ। ਆਜੋ ਜੀ, ਤੁਹਾਨੂੰ ਉੱਪਰ ਦਾ ਵਿਊ ਦਿਖਾ ਕੇ ਲਿਆਈਏ ਕੋਠੇ ਤੋਂ। ਪਰ ਮੈਂ ਸੋਚਦੀ ਵੀ ਜੇ ਮੈਂ ਕਿਸੇ ਉਹਦੀ ਬੁੱਕਲ ਮਾਰ ਲਵਾਂ, ਚੁੰਨੀ ਜਾਂ ਸ਼ੋਲ ਜਿਹੀ ਦੀ। ਆਹ ਤਾਂ ਚੁੰਨੀ ਪਤਲੀ ਜਿਹੀ ਹੈ।
ਮਤਲਬ ਕਿ ਆਹ ਵਾਲੇ ਦਿਨਾਂ 'ਚ ਨਾ ਹੋ ਜਾਂਦੀ ਹੈ ਠੰਡ, ਹੋਣੀ ਸ਼ੁਰੂ ਹੋ ਜਾਂਦੀ ਹੈ ਹੌਲੀ ਹੌਲੀ ਮੌਸਮ ਚੇਂਜ। ਲੈ, ਆਹ ਵੀ ਪੱਟ ਤੀ ਇਹਨਾਂ ਨੇ ਫਟਕੀ ਜੀ, ਆ ਦੇਖੋ, ਆਹ ਰੱਖੀ ਹੋਈ ਪੱਟ ਕੇ। ਮੈਂ ਤਾਂ ਅੱਜ ਚੜ੍ਹੀ ਹਾਂ ਕੋਠੇ ਤੇ ਕਿੰਨੇ ਦਿਨਾਂ ਬਾਅਦ ਚ। ਪਾਪਾ ਜੀ ਗਏ ਸਾਡੇ ਪਿੰਡ ਚ ਨੂੰ, ਤੁਹਾਨੂੰ ਦਿਸ ਰਹੇ। ਤੇ ਲੈ ਆ ਤਾਂ ਸਾਰੀਆਂ ਮੋਰੀਆਂ ਮੂਰੀਆਂ ਜਿਹੀਆਂ ਖੋਲੀਆਂ ਪਈਆਂ ਇਹਨਾਂ ਨੇ। ਆ ਦੇਖੋ, ਫਿਰ ਕਹਿਣਗੇ ਸ਼ੀਸ਼ੇ ਟੁੱਟ ਗਏ। ਸ਼ੀਸ਼ੇ ਟੁੱਟਣ ਦੇ ਲੱਛਣ ਹੀ ਹੈ, ਜਾਂ ਅੰਦਰ ਚੂਹੇ ਚਾਹੇ ਕੁਝ ਵੀ ਵੜ ਸਕਦਾ ਹੈ। ਆ ਦੇਖੋ, ਆ ਖੁੱਲੀ ਛੱਡੀ ਹੋਈ ਹੈ ਟਾਕੀ। ਉਹਨੂੰ ਕਮਰੇ ਨੂੰ ਜਿੰਦਾ ਲਾਇਆ ਹੋਇਆ। ਹਾਏ, ਪਰਿੰਡਾ ਦਾ ਛੱਤਾ ਕਿੱਡਾ ਬੜਾ ਇਹ ਵੀ ਮਰ ਜਾ। ਦੱਸ ਭਲਾ ਤੁਸੀਂ ਆਨੇ ਆ ਕੋਠੇ ਪਰ। ਆ ਦੇਖੋ, ਦਿਸ ਰਿਹਾ ਤੁਹਾਨੂੰ? ਇੱਕ ਤਾਂ ਇੱਥੇ ਲਾਈਟ ਵੀ ਨਹੀਂ ਔਨ ਹੁੰਦੀ ਹੈਗੀ। ਆ ਦੇਖੋ, ਪਰਿੰਡਾ ਛੱਤਾ ਕਿੱਡਾ ਵੱਡਾ ਹੈ। ਆ ਮੈਂ ਆ ਮੋਰੀਆਂ ਕਦੋਂ ਦੇ ਕਹਿੰਨੀ ਵੀ ਇਹਨਾਂ ਨੂੰ ਤਾਰ ਦੋ ਨੀਚੇ, ਤਾਰਦੇ ਨਹੀਂ ਕੋਈ, ਟਾਕੀਆਂ ਜਿਹੀਆਂ ਟੁੱਟੀਆਂ ਪਈਆਂ ਨੇ ਉਹ। ਅੱਜ ਕਿਹਾ ਸੀਗਾ ਭਈਏ ਨੂੰ, ਅੱਜ ਉਹੀ ਗੱਲ, ਮੀਂਹ ਪੈ ਗਿਆ। ਮੀਂਹ ਪੈਣ ਨਾਲ ਨਾ ਫਿਰ ਤੁਹਾਨੂੰ ਪਤਾ ਵੀ ਇਹ ਕਿੱਥੇ ਮੀਂਹ 'ਚ ਕੰਮ ਕਰਦੇ ਨੇ। ਇਹ ਕਹਿ ਦਿੰਦੇ ਵੀ ਸਾਨੂੰ ਠੰਡ ਲੱਗ ਰਹੀ ਹੈ ਜਾਂ ਕੁਛ, ਮੀਂਹ 'ਚ ਤਾਂ ਇਹ ਬਿਲਕੁਲ ਨਹੀਂ ਨਿਕਲਦੇ ਹੈਗੇ। ਹੋ, ਪਰ ਮੈਨੂੰ ਤਾਂ ਬਈ ਬਹੁਤ ਠੰਡ ਲੱਗ ਰਹੀ। ਤੁਸੀਂ ਦੱਸਿਓ ਵੀ ਤੁਹਾਡੇ ਵਾਲਾ ਮੌਸਮ ਦਾ ਫਰਕ ਪੈ ਗਿਆ। ਬੱਦਲਵਾਈ ਹਜੇ ਵੀ ਬਹੁਤ ਹੋਈ ਪਈ ਹੈ, ਜੀਰੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਆ ਦੇਖੋ, ਤੁਹਾਨੂੰ ਆਲੇ ਦੁਆਲੇ ਦਾ ਵਿਊ ਦਿਖਾਨੀ ਹੈ। ਖੇਤਾਂ 'ਚ ਕਿੱਧਰੇ ਕਿੱਧਰੇ ਪਾਣੀ ਓ ਪਾਣੀ ਖੜੇ ਹੈ। ਆਹ ਇੱਧਰ ਚਾਚਾ ਜੀ ਦੀ ਵੀ ਖੜੀ ਹੈ ਹਜੇ ਤਾਂ ਜੀਰੀ, ਸਾਡੀ ਵੀ ਬਹੁਤ ਖੜੀ ਹੈ ਜੀਰੀ, ਹਜੇ ਤਾਂ ਜੀਰੀਆਂ ਬਹੁਤ ਖੜੀਆਂ ਨੇ। ਹਜੇ ਤਾਂ ਆਪਣੇ ਇੱਕ ਟਰਾਲੀ ਵੱਢੀ ਹੈ, ਆਹ ਬਸ ਪੌਣੀ ਕੁ ਟਰਾਲੀ ਆ ਘਰੇ ਹੈ। ਆ ਦੇਖੋ, ਉਹ ਉੱਧਰ ਵਿਚਾਰੇ, ਉੱਧਰ ਵੀ ਉਹਨਾਂ ਨੇ ਕਿਆਰੇ ਕੁਰੇ ਕੱਢੇ ਹੋਏ ਨੇ, ਬੀਜੀ ਸੀਗੀ ਉਹਨਾਂ ਨੇ ਚੇਰੀ ਨਾ, ਬਰਸੀਨ ਬਰਸੂਨ ਬੀਜੀ ਸੀਗੀ, ਉੱਧਰ ਵੀ ਪਾਣੀ ਖੜ ਗਿਆ। ਬਸ ਹੁਣ ਤਾਂ ਕੀ ਜੰਮੂਗੀ ਬਰਸੀਨ, ਪਾਣੀ ਖੜ ਗਿਆ। ਜੇ ਪਾਣੀ ਕੱਢੋਗੇ ਫਿਰ ਤਾਂ ਹੋ ਜੂਗੀ, ਪਰ ਸਾਡੇ ਤਾਂ ਹਜੇ ਬੀਜੀ ਹੋਈ ਨਹੀਂ ਸੀਗੀ, ਕਿਆਰੇ ਕੱਢੇ ਹੋਏ ਨੇ। ਸੁੱਖੀ ਨੇ ਤਾਂ ਸਾਡੇ ਨੇ ਕੰਬਲ ਵੀ ਲੈ ਲਿਆ ਨਾਲੇ। ਚਲੋ ਜੀ, ਮੈਂ ਤੁਹਾਨੂੰ ਆਲੇ ਦੁਆਲੇ ਦਾ ਵਿਊ ਦਿਖਾਤੇ ਆ। ਠੰਡ ਲੱਗ ਰਹੀ ਹੈ ਉੱਪਰ। ਬਸ ਹੁਣ ਉਹ ਕਰਦੇ ਆ ਥੋੜੇ ਜਿਹੇ ਜਿਹੜੇ ਸੂਟ ਵੀ ਜਿਵੇਂ ਗਰਮੀਆਂ 'ਚ ਨਹੀਂ ਪੈਂਦੇ ਸੀਗੇ, ਉਹ ਹੁੰਦੇ ਸੀਗੇ ਜਿਵੇਂ ਲੜਦੇ ਸੀਗੇ ਸੂਟ ਹਨਾ ਗਰਮੀਆਂ 'ਚ, ਤੇ ਹੁਣ ਉਹ ਸੂਟ ਪੈ ਜਾਣਗੇ। ਬਸ ਕੱਢਦੀ ਆ ਹੁਣ ਤਾਂ ਮੈਂ ਇੱਕ ਅੱਧਾ ਸੂਟ ਕੱਢ ਲੈਣਾ ਹੈ। ਨੇੜੇ ਹੀ ਪਏ ਨੇ, ਬੈੱਡ 'ਚ ਪਏ ਨੇ। ਮੈਨੂੰ ਤਾਂ ਕੋਟੀਆਂ ਕੱਢਣ ਦੀ ਵੈਸੇ ਲੋੜ ਵੀ ਨਹੀਂ ਪੈਣੀ, ਕਿਉਂਕਿ ਕੋਟੀਆਂ ਵੀ ਮੇਰੀਆਂ ਨੇੜੇ ਹੀ ਪਈਆਂ ਨੇ। ਕੋਟੀ ਵੈਸੇ ਅਜੇ ਪਾਣੀ ਤਾਂ ਨਹੀਂ ਹੈਗੀ, ਚਲੋ ਇੱਕ ਅੱਧਾ ਕੋਈ ਸਵੈਟਰ ਸਵੂਟਰ ਕੱਢ ਲੂੰਗੀ ਜਿਵੇਂ ਨਾ, ਜਾਂ ਸ਼ੋਲ ਕੱਢ ਲੂੰਗੀ ਸ਼ਾਮ ਸਵੇਰੇ ਜਿਵੇਂ ਹਨਾ ਲੈਣੀ ਹੁੰਦੀ ਹੈ। ਲੋ ਜੀ, ਆਪਾਂ ਸੇਮੀਆਂ ਬਣਾ ਲਈਏ। ਸਰਦਾਰ ਜੀ ਹੁਣੇ ਲੰਘੇ ਹੋਏ ਨੇ ਰਾਜਪੁਰੇ ਨੂੰ। ਸੇਮੀਆਂ ਸੂਮੀਆਂ ਬਣਾ ਕੇ ਰੱਖਦੀ ਹਾਂ, ਇੰਨੇ ਉਹ ਆਣਗੇ, ਤਿਆਰੀ ਰੱਖਦੀ ਹਾਂ ਆਪਣੀ ਪੂਰੀ ਕਰਕੇ, ਬਸ ਨਾਲ ਦੀ ਨਾਲ ਮੱਥਾ ਟੇਕ ਦੂੰਗੀ ਫਿਰ। ਲਾਈਟ ਹੈ ਨਹੀਂ ਸੱਚ, ਇੱਧਰ ਟੀਵੀ ਚੱਲ ਰਹੇ ਇਨਵੇਟਰ ਤੇ, ਉਹ ਕੋਈ ਪਰਵਾਹ ਨਹੀਂ ਹੈਗੀ। ਮੇਰੇ ਵੀ ਦਿਮਾਗ ਚੋਂ ਨਿਕਲ ਗਈ ਗੱਲ ਵੀ ਲਾਈਟ ਹੈ ਨਹੀਂ।
ਲੋ ਜੀ, ਆਪਾਂ ਧਰੀ ਸੇਵੀਆਂ ਬਣਨੀਆਂ। ਬਾਹਰ ਤਾਂ ਸੱਚੀ ਬਹੁਤ ਠੰਡ ਲੱਗ ਰਹੀ ਹੈ, ਹਵਾ ਵੀ ਠੰਡੀ ਚੱਲ ਰਹੀ ਹੈ ਤੇ ਠੰਡ ਵੀ ਲੱਗ ਰਹੀ ਹੈ। ਸੇਵੀਆਂ ਧਰ ਕੇ ਇੰਨੇ ਮੈਂ ਆਟਾ ਗੁੰਨ ਲੈਂਦੀ ਹਾਂ। ਲੋ ਜੀ, ਇਹ 'ਚ ਪਾ ਦਈਏ ਦੁੱਧ। ਤੇ ਇਹ ਪਾ ਦਈਏ 1 ਕੱਪ ਚੀਨੀ ਦਾ। ਜ਼ਿਆਦਾ ਤਾਂ ਨਹੀਂ ਹੋ ਚੁੱਕੀ? ਕੌਲੀ 'ਚ ਪਾ ਕੇ ਦੇਖਾਂ ਪਹਿਲਾਂ। ਉਦੋਂ ਮੈਂ ਜਿੱਦਣ ਮਸ਼ੀਨ ਲੱਗੀ ਸੀ ਨਾ, ਸੇਵੀਆਂ ਕਰੀਆਂ, ਕੁਛ ਹਿਸਾਬ ਜਿਹਾ ਨਹੀਂ ਆਇਆ ਹੈਗਾ, ਸੇਵੀਆਂ ਨਾ ਫਿੱਕੀਆਂ ਰਹਿ ਗਈਆਂ ਸੀਗੀਆਂ। ਇੰਨੀ ਕੁ ਤਾਂ ਪਾ ਦੇਣੀ ਚੀਨੀ। ਫਿੱਕੀਆਂ ਜਿਹੀ ਵੀ ਫਿਰ ਟੇਸਟੀ ਨਹੀਂ ਲੱਗਦੀਆਂ ਹੈਗੀਆਂ। ਇਹਨੂੰ ਮੈਂ ਡੱਬਾ ਭਰ ਕੇ ਲੈ ਕੇ ਆਈ ਚੀਨੀ ਦਾ ਮੈਂ। ਲੋ ਜੀ, ਇੰਨੇ ਇੱਧਰ ਦੁੱਧ ਨੂੰ ਉਬਾਲੀ ਆ ਜੂਗੀ, ਮਿੱਠਾ ਘੁਲ ਜੂਗਾ ਵਿੱਚ। ਤੇ ਐਨੇ ਮੈਂ ਉਹ ਕਰ ਲਿਆ ਵਾ ਜੱਗ ਇੱਧਰ ਰੱਖ ਲਿਆ ਮਾਂਜਣ ਵਾਸਤੇ। ਐਨੇ ਮੈਂ ਆਟਾ ਲਿਆਵਾਂ ਛਾਣ ਕੇ। ਤੇ ਇਹ ਹੈਗੀ ਜੀ ਆਪਣੀਆਂ ਸੇਵੀਆਂ। ਪਾਪਾ ਜੀ ਕਹਿੰਦੇ ਮੱਕੀ ਦੀ ਰੋਟੀ ਬਣਾ ਦੇ, ਮੈਂ ਕਹਿੰਦੀ ਸਬਜ਼ੀ ਵੀ ਗਰਮ ਰੱਖਿਆ ਜਾਵੇ, ਫਿਰ ਨਾਲ ਦੀ ਨਾਲ ਕੁੱਕਰ ਵੀ ਮਾਂਜ ਲੂੰਗੀ, ਸਬਜ਼ੀ ਕੱਢ ਦੂੰਗੀ ਕਿਸੇ ਭਾਂਡੇ ਦੇ ਵਿੱਚ। ਲੋ ਜੀ, ਸਬਜ਼ੀ ਗਰਮ ਕਰ ਹੋ ਗਈ ਤੇ ਆਟਾ ਆਪਾਂ ਨੇ ਗੁੰਨ ਲਿਆ ਤੇ ਦੁੱਧ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸੇਵੀਆਂ। ਸੇਵੀਆਂ ਦਾ ਨਾ ਇੱਕ ਹਿਸਾਬ ਜਿਹਾ ਨਹੀਂ ਆਉਂਦਾ ਹੈਗਾ, ਜੇ ਤਾਂ ਘੱਟ ਪੈ ਜਾਣ ਫਿਰ ਤਾਂ ਇਹ ਹੋ ਜਾਂਦੀਆਂ ਨੇ ਜਿਵੇਂ ਜ਼ਿਆਦਾ ਪਤਲੀਆਂ, ਜੇ ਜ਼ਿਆਦਾ ਪੈ ਜਾਣ ਫਿਰ ਜ਼ਿਆਦਾ ਇਕੱਠੀਆਂ ਜਿਹੀਆਂ ਹੋ ਜਾਂਦੀਆਂ ਨੇ। ਚਲੋ ਦੇਖੀ ਜਾਊਗੀ। ਪਾਤੀਆਂ ਮੈਂ ਜਿੰਨੀਆਂ ਵੀ ਹੈਗੀਆਂ ਸੀਗੀਆਂ ਕੌਲੇ 'ਚ। ਤੇ ਹੁਣ ਗੈਸ ਨੂੰ ਕਰ ਦਈਏ ਘੱਟ, ਕਿਉਂਕਿ ਉਬਲ ਨਾ ਜਾਣ। ਤਵਾ ਕਿੱਥੇ ਗਿਆ ਇੱਥੋਂ? ਮੈਨੂੰ ਲੱਗਦਾ ਪਾਪਾ ਜੀ ਬਾਹਰ ਮੁੱਦਾ ਮਾਰਿਆ ਏ, ਮੀਂਹ ਕਰਕੇ ਚੱਕ ਕੇ। ਲੋ ਜੀ, ਤਵਾ ਆਪਾਂ ਚੱਕ ਲਿਆ ਤੇ ਸੇਵੀਆਂ ਨੂੰ ਉਬਾਲਾ ਆ ਗਿਆ। ਇਹਨੂੰ ਗੈਸ ਘੱਟ ਕਰਕੇ ਜਮਾਂ ਇੱਧਰ ਰੱਖ ਦਿੰਦੀ ਹਾਂ। ਤੇ ਐਨੇ ਆਪਾਂ ਤਾਰ ਲਈਏ ਰੋਟੀ। ਬਸ ਇੱਕ ਉਬਾਲੇ ਦੀ ਹੋਰ ਲੋੜ ਹੈ, ਫਿਰ ਢੱਕ ਦੂੰਗੀ। ਵੈਸੇ ਢੱਕੇ 'ਚ ਗਰਮ 'ਚ ਬਣ ਜਾਂਦੀਆਂ ਇਹ, ਗਰਮ ਦੇ ਵਿੱਚ ਫਿਰ ਆਪੇ ਹੋ ਜਾਣਗੀਆਂ।
ਇੱਧਰ ਆਟੇ ਨੂੰ ਇਹਨੇ ਮੁੱਕੀ ਦੇ ਦੇਣਾ, ਇਹਨੇ ਤਵਾ ਗਰਮ ਹੋਊਗਾ। ਬਸ ਪਾਪਾ ਜੀ ਵਾਸਤੇ ਤਾਰ ਦੂੰਗੀ ਦੋ ਕੁ ਰੋਟੀਆਂ ਮੱਕੀ ਦੀਆਂ। ਪਾਪਾ ਜੀ ਨੂੰ ਸਾਡੇ ਨੂੰ ਜ਼ਿਆਦਾ ਚਾਅ ਰਹਿੰਦਾ ਮੱਕੀ ਦੀ ਰੋਟੀ, ਸਾਗ ਖਾਣ ਦਾ। ਸਾਗ ਪਿਆ ਥੋੜਾ ਜਿਹਾ ਕੋਲੀ ਕੁ। ਪੁੱਛ ਲੂੰਗੀ ਜੇ ਸਾਗ ਖਾਣਾ ਹੋਵੇ, ਨਹੀਂ ਤਾਂ ਚਿੱਟੇ ਛੋਲੇ ਨਾ ਕਾਲੇ ਛੋਲਿਆਂ ਦੀ ਸਬਜ਼ੀ ਹੈਗੀ ਹੋਏ। ਤਵਾ ਰੱਖਣਾ, ਮੈਂ ਡਰ ਗਈ ਸੀ। ਟੋਮੀ ਕਰਕੇ ਨਾ ਸਾਡੇ ਇੰਨੇ ਰੋਟੀਆਂ ਬਚੀਆਂ ਪਈਆਂ ਰਹਿੰਦੀਆਂ ਨੇ। ਤੁਸੀਂ ਦੇਖ ਲਓ ਵੀ ਸਵੇਰ ਦੀਆਂ ਰੋਟੀਆਂ, ਜਾਣੀ ਕਿ ਦੁਪਹਿਰ ਦੀਆਂ ਪੰਜ ਰੋਟੀਆਂ ਪਈਆਂ ਨੇ। ਕੀ ਕਰਾਂ? ਚਲੋ ਰੱਖ ਲੈਂਦੇ ਹਾਂ, ਮੱਝਾਂ ਵਾਸਤੇ ਕੱਢ ਦਿੰਦੀ ਹਾਂ। ਫਿਰ ਹੁਣ ਮੱਝਾਂ ਨੂੰ ਪਾਉਂਦੇ ਆ ਰੋਟੀ, ਹੋਰ ਕੀ ਕਰੀਏ? ਬਚ ਜਾਂਦੀ ਹੈ ਜਿਵੇਂ, ਹਨਾ, ਆਦਤ ਪਈ ਹੋਈ ਆ, ਉਹੀ ਪੰਜ ਸੱਤ ਰੋਟੀਆਂ ਫਾਲਤੂ ਬਚੀਆਂ ਪਈਆਂ ਰਹਿਣ ਬੋਈਏ 'ਚ। ਕਿਉਂਕਿ ਉਦੋਂ ਨਾ ਜਦੋਂ ਸਕੂਲ ਤੋਂ ਆਉਂਦਾ ਸੀਗਾ, ਉਦੋਂ ਵੀ ਉਹਨੇ ਰੋਟੀ ਪਾਣੀ, ਹਨਾ, ਚਾਹੇ ਪਾਈ ਵੀ ਹੋਵੇ, ਫੇਰ ਵੀ ਉਹਨੇ ਟੋਮੀ ਨੂੰ ਰੋਟੀ ਪਾਣੀ ਓ ਪਾਣੀ ਹੈ। ਤੇ ਜਦੋਂ ਸਕੂਲ ਜਾਣਾ ਉਦੋਂ ਵੀ। ਇੱਕ ਲਾਈਟ ਨੇ ਬਹੁਤ ਤੰਗ ਕਰਿਆ ਹੋਇਆ ਅੱਜ, ਲਾਈਟ ਨਹੀਂ ਟਿਕ ਰਹੀ ਹੈਗੀ। ਪਤਾ ਨਹੀਂ ਮੀਂਹ ਆਉਣਾ ਸ਼ੁਰੂ ਹੋ ਗਿਆ। ਕਿੰਨ ਕਿੰਨ ਜਿਹੀ ਲੱਗ ਰਿਹਾ ਮੈਨੂੰ ਕੜਕਦਾ ਦਾ। ਮੀਂਹ ਉਤਰਿਆ। ਬਸ ਮੈਂ ਆਪਣਾ ਤਿਆਰੀ ਕਰਕੇ ਰੱਖੂੰਗੀ ਸਾਰੀ, ਜਦੋਂ ਪਿਓ ਪੁੱਤ ਆ ਜਾਣਗੇ ਫਿਰ ਆਪਣਾ ਆ ਕੇ ਮੱਥਾ ਟੇਕ ਲੈਣਗੇ। ਆਵਾਜ਼ ਆ ਰਹੀ ਮੀਂਹ ਦੀ, ਪਾਪਾ ਜੀ ਤਾਂ ਮੀਂਹ 'ਚ ਭਿੱਜ ਗਏ ਹੋਣੇ। ਮੈਂ ਹੀ ਕਹਿ ਦਿਆ ਵੀ 10-10, 20-20 ਰੁਪਏ ਲਿਆਓ, ਜਿਵੇਂ ਉਦੋਂ ਮੈਂ ਇੱਧਰ ਨਿਆਣੇ ਆ ਨਾ, ਪਰ ਮੀਂਹ ਤਾਂ ਪੈ ਰਿਹਾ ਹੁਣ, ਇਹਨਾਂ ਨੇ ਵੀ ਕਿੱਥੇ ਆਣਾ ਹੈ। ਅੱਗੇ ਤਾਂ ਜਿਵੇਂ ਨਿਆਣੇ ਇਕੱਠੇ ਹੋ ਜਾਂਦੇ ਹੁੰਦੇ ਸੀਗੇ ਵੀ ਆਪਣਾ ਖੇਡੀ ਜਾਂਦੇ ਸੀਗੇ। ਪਾਪਾ ਜੀ, ਮੀਂਹ ਪੈ ਰਿਹਾ। ਹੁਣ ਨੀ ਪਾਪਾ ਜੀ ਨੇ ਕੁਛ ਸੁਣਨਾ ਹੈਗਾ। ਲੋ ਜੀ, ਸੇਵੀਆਂ ਤਾਂ ਆਪਣੀਆਂ ਬਣ ਗਈਆਂ। ਵੈਸੇ ਇਹਨਾਂ ਨੂੰ ਢੱਕ ਦੇਵਾਂ ਹੁਣ, ਢਕੀ ਢਕਾਈਆਂ ਹੋਰ ਹੋ ਜਾਣਗੀਆਂ ਇਹ। ਉਹ ਵਿੱਚ ਨਾ ਡਿੱਗ ਜੀ। ਇਹ ਵਾਲੀ ਪਲੇਟ ਨਹੀਂ ਆਉਂਦੀ, ਉਹ ਛੋਟੀ ਹੈ ਨਾ ਪਲੇਟ।
ਅੱਗੇ ਜਵਾਕਾਂ ਨੂੰ ਗੜਬੜਿਆਂ ਦਾ ਬਹੁਤ ਚਾਅ ਹੁੰਦਾ ਸੀਗਾ ਸਾਨੂੰ ਜਾਣੀ ਕਿ, ਹੁਣ ਉਦੋਂ ਉਹਨਾਂ ਨੂੰ ਤਾਂ ਇੰਨਾ ਹੈ ਨਹੀਂ ਚਾਅ ਇਹਨਾਂ ਨੂੰ। ਜਵਾਕਾਂ ਨੂੰ ਅੱਗੇ ਅੱਗੇ ਪਤਾ ਹੀ ਨਹੀਂ ਹੈਗਾ। ਅਸਾਂ ਤੇਲ ਲੈ ਕੇ ਨਾ ਗੜਬੜਾ ਲੈ ਕੇ ਜਿਵੇਂ ਗਲੀ 'ਚ ਘੁੰਮਣਾ, ਤੇਲ ਪਵਾਉਣ ਜਾਂਦੇ ਸੀਗੇ ਹਨਾ, ਕਿਤੋਂ 1 ਰੁਪਿਆ ਮਿਲ ਜਾਣਾ, ਕਿਤੋਂ 2 ਰੁਪਏ ਮਿਲ ਜਾਣੇ, ਜਿਵੇਂ ਆਪਣੇ ਆਪਣੇ ਘਰਾਂ 'ਚ ਹਨਾ ਤੇਲ ਪਵਾ ਕੇ ਲਿਆਉਣਾ। ਹੁਣ ਕਿੱਥੇ, ਹੁਣ ਤਾਂ ਅੰਦਰੋਂ ਬਾਹਰ ਨਹੀਂ ਨਿਕਲਦੇ ਨਿਆਣੇ। ਪਤਾ ਨਹੀਂ ਵੀ ਅਸੀਂ ਜਿਵੇਂ ਖੇਤਾਂ 'ਚ ਰਹਿੰਦੇ ਇਹ ਫਰਕ ਹੈ ਹਨਾ।
ਅਮਨ ਟੀਵੀ ਦਾ ਰਿਮੋਟ ਕੰਟਰੋਲ ਕਿੱਥੇ ਗਿਆ?
ਪਾਪਾ ਜੀ, ਲਾਈਟ ਨਹੀਂ ਹੈਗੀ।
ਹੈ ਕਿੱਦਾਂ ਗਈ?
ਕੌਣ ਕਹਿ ਰਿਹਾ ਲਾਈਟ ਹੈਗੀ ਹੈ?
ਲੈ ਦੇ ਜਵਾਬ ਨਹੀਂ।
ਫਿਰ ਭੱਜ ਰਹੀ ਆ ਰਹੀ ਹੈ ਅੱਜ।
ਹਾਂ, ਆ ਰਹੀ ਹੈ।
ਹਾਂ, ਰਹਿਣ ਦੋ। ਭਿੱਜ ਗਏ ਤੁਸੀਂ, ਖਾਸਾ ਮੀਂਹ ਪੈ ਲਿਆ।
ਹੁਣ ਮੀਂਹ ਤਾਂ ਪੈ ਹੀ ਰਿਹਾ।
ਪੈ ਹੀ ਰਿਹਾ ਹੈ। ਦੱਸ ਕਿਆ ਕਰੂਗਾ ਰੱਬ। ਪਹਿਲਾਂ ਵੀ ਤੁਹਾਡਾ ਯਾਰ ਟੀਵੀ ਲੱਗਿਆ ਹੋਇਆ, ਉਹ ਤੇ ਘੰਟਾ ਪਹਿਲਾਂ ਲਾਈਟ ਭੱਜੀ ਵੀ ਦੀ ਆ, ਤੁਹਾਡਾ ਟੀਵੀ ਚੱਲ ਰਿਹਾ। ਮੇਰੇ ਤਾਂ ਬਾਅਦ ਵਿੱਚ ਜਦ ਮੈਂ ਦੇਖਿਆ ਵੀ ਹੈ ਲਾਈਟ ਨਹੀਂ ਹੈਗੀ।